ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਕਿ ਇੱਕ ਘਰ 'ਚ ਦੇਰ ਰਾਤ ਵੜੇ 7 ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਡਾਲਰ ਅਤੇ ਗਹਿਣੇ ਚੋਰੀ ਕਰ ਲਏ ਤੇ ਫਰਾਰ ਹੋ ਗਏ। ਜਦੋਂ ਪਰਿਵਾਰ ਵੱਲੋਂ ਸੀਸੀਟੀਵੀ ਫੁਟੇਜ ਦੇਖੀ ਗਈ ਤਾਂ ਪਰਿਵਾਰ ਵੀ ਪੂਰੀ ਤਰ੍ਹਾਂ ਦੇ ਨਾਲ ਸਹਿਮ ਗਿਆ, ਕਿਉਂਕਿ ਸੀਸੀਟੀਵੀ ਵਿੱਚ ਇੱਕ ਜਾਂ ਫਿਰ ਦੋ ਨਹੀਂ ਬਲਕਿ 7 ਚੋਰ ਨਜ਼ਰ ਆ ਰਹੇ ਨੇ, ਜਿਸ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਇਹ ਕੋਈ ਛੋਟਾ ਗਰੋਹ ਨਹੀਂ ਬਲਕਿ ਇੱਕ ਵੱਡਾ ਗਿਰੋਹ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਵੱਲੋਂ ਇੱਕੋ ਰਾਤ 3 ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜਾਣਕਾਰੀ ਮੁਤਾਬਕ ਮੁਕੇਰੀਆਂ ਦੇ ਆਰਿਆ ਸਕੂਲ ਸਾਹਮਣੇ ਵਾਰਡ ਨੰਬਰ 11 'ਚ ਰਹਿੰਦੇ ਸੁਰਿੰਦਰ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਰਾਤ ਕਰੀਬ 1:30 ਵਜੇ ਉਹਨਾਂ ਦੇ ਘਰ 'ਚ 7 ਚੋਰ ਵੜ ਗਏ ਤੇ ਇਹ ਚੋਰ ਗਰਿੱਲਾਂ ਤੋੜ ਕੇ ਘਰ 'ਚ ਦਾਖਲ ਹੋਏ ਨੇ ਤੇ ਜਦੋਂ ਤੱਕ ਉਹਨਾਂ ਨੂੰ ਪਤਾ ਲੱਗਿਆ ਤਾਂ ਚੋਰ ਫਰਾਰ ਹੋ ਚੁੱਕੇ ਸਨ। ਪਰਿਵਾਰ ਨੇ ਦੱਸਿਆ ਕਿ ਚੋਰਾਂ ਵੱਲੋਂ 3 ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੁਕੇਰੀਆਂ ਤੋਂ ਹੁਸ਼ਿਆਰਪੁਰ ਨਿਊਜ਼ ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਸੁਰਿੰਦਰ ਖੁੱਲਰ।
ਹਾਂਜੀ, ਕੀ ਗੱਲ ਹੋਈ ਜਿਹੜੀ ਰਾਤ ਚੋਰੀ ਹੋਈ ਹੈ?
ਇਹ ਰਾਤ 1:30 ਵਜੇ ਬੰਦੇ ਆਏ ਅੰਦਰ, ਉਹਨਾਂ ਨੇ ਗਰਿੱਲਾਂ ਦੋ ਪੱਟੀਆਂ ਤੇ ਘਰ ਦੇ ਅੰਦਰ ਅਸੀਂ ਸੁੱਤੇ ਪਏ ਸੀਗੇ ਤੇ ਉਹਨਾਂ ਨੇ ਗਰਿੱਲਾਂ ਪੱਟ ਕੇ ਤੇ ਕਮਰਿਆਂ ਦਾ ਸਾਰਾ ਸਮਾਨ ਖਿਲਾਰਿਆ ਅੰਦਰ ਵੜ ਕੇ।
ਕਿੰਨੇ ਬੰਦੇ ਸੀਗੇ?
ਬੰਦੇ 7 ਜਾਂ 8 ਸੀਗੇ। ਤਿੰਨਾਂ ਘਰਾਂ 'ਚ ਚੋਰੀ ਹੋਈ ਹੈ ਇਕੱਠੇ, ਤਿੰਨਾਂ ਭਰਾਵਾਂ ਦਾ ਹੀ ਘਰ ਆ ਸਾਡੇ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ 1:30 ਵਜੇ ਦੇ ਕਰੀਬ ਸਾਡੇ ਘਰ ਆਏ, ਉਹਨਾਂ ਨੇ ਕੈਮਰੇ 'ਚ ਜੋ ਆਇਆ।
ਜੀ, ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਪਹਿਲੇ ਮੈਨੂੰ ਖੜਕਾ ਜਿਹਾ ਹੋਇਆ ਥੋੜ੍ਹਾ ਜਿਹਾ ਤੇ ਉਸ ਲਈ ਮੈਂ ਨਹੀਂ ਉੱਠਿਆ ਤੇ ਮੈਂ ਕਿਹਾ ਉੱਦਾਂ ਹੀ ਹਨੇਰੀ ਨੂਰੀ ਦਾ ਹੀ ਖੜਕਾ ਲੱਗਦਾ। ਤੇ ਦੁਬਾਰਾ ਜਿਸ ਲਈ ਉਹਦਾ ਕਿੰਨਾ 4 ਵਜੇ ਮੈਂ ਉੱਠਣਾ ਸੀ, ਮੈਂ ਕੰਮ ਸੀਗਾ ਮੈਨੂੰ, ਮੈਂ ਉੱਠ ਕੇ ਬਾਥਰੂਮ ਜਾਣ ਲੱਗਾ ਤਾਂ ਉਹਨਾਂ ਬਾਥਰੂਮ ਦੇ ਅੰਦਰੋਂ ਕੁੰਡੀ ਲਾਈ ਦੀ ਸੀਗੀ ਉੱਧਰਲੇ ਪਾਸੇ ਨਹੀਂ। ਜਦ ਮੈਂ ਕਿਹਾ ਇਹ ਤੇ ਕੋਈ ਵੜਿਆ ਦਾ ਅੰਦਰ, ਤੇ ਫਿਰ ਮੈਂ ਦੂਜੇ ਪਾਸੇ ਦੇਖਿਆ, ਉਹ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਖੋਲ੍ਹਿਆ ਤੇ ਉਹਨਾਂ ਨੇ ਸਾਡਾ ਰਸਤਾ ਬਲੌਕ ਕੀਤਾ ਦਾ ਸੀਗਾ। ਮੈਂ ਫਟਾਫਟ ਅੰਦਰੋਂ ਕੁੰਡੀ ਲਾਈ ਕਿ ਕੋਈ ਬੰਦਾ ਬੁਲਾਨਾ ਪਹਿਲੇ, ਤੇ ਬੰਦੇ ਬੁਲਾਏ ਤੇ ਉਹਦਾ ਕੀ ਨਾ ਉਹਨੇ ਚਿਰ 'ਚ ਉਹ ਦੌੜ ਗਏ। 3:33 ਤੋਂ ਚਲੇ ਗਏ ਤੇ ਸੀਗੇ।
1:30 ਵਜੇ ਦੀ ਘਟਨਾ ਜੀ ਸਾਰੀ?
1:30 ਤੋਂ 3:30 ਵਜੇ ਤੱਕ।
ਅੱਛਾ, ਤੇ ਕਿੰਨੇ ਘਰਾਂ 'ਚ ਚੋਰੀ ਕੀਤੀ ਗਈ?
ਤਿੰਨ ਘਰਾਂ ਚੋਰੀ ਹੋਈ।
ਤੇ ਕੀ ਕੀ ਸਮਾਨ ਲੈ ਕੇ ਗਏ ਤੁਹਾਡਾ?
ਸਮਾਨ ਸਾਡੇ 4200 ਡਾਲਰ ਸੀਗਾ ਤੇ ਇੱਕ ਚੈਨੀ ਸੀਗੀ, ਦੋ ਕੜੇ ਸੀਗੇ ਤੇ ਦੋ ਮੁੰਦੀਆਂ ਸੀਗੀਆਂ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋਇਆ ਤੁਹਾਡਾ ਲਗਭਗ?
ਲਗਭਗ ਤਾਂ ਨਹੀਂ, ਡਾਲਰਾਂ ਦਾ ਤਾਂ ਪਤਾ, ਸੋਨੇ ਦਾ ਤਾਂ ਚਲੋ ਪਤਾ ਨਹੀਂ ਕਦੋਂ ਦਾ ਸੀਗਾ ਲਿਆ ਦਾ ਤੇ ਕਦੋਂ ਦਾ ਨਹੀਂ, ਬਸ ਉਹ ਚੋਰੀ ਹੋਇਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਇਹੀ ਕਿ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਚੋਰ ਚਕਾਰੀ ਬੰਦ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਤੱਕ?
ਨਹੀਂ, ਸਾਰੇ ਪਹੁੰਚੇ ਸਾਡੇ ਕੋਲ, ਉਹਨਾਂ ਪੂਰਾ ਗੌਰ ਕੀਤਾ ਵਾ। ਹੁਣ ਦੇਖੋ ਅੱਗੇ ਕੀ ਨਿਸ਼ਕਰਸ਼ ਨਿਕਲਦਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.